ਦੇਰ ਖੜੀ ਵੀ ਰਹੀ। ਲਿਖਤੀ ਦਰਖਾਸਤ ਇਹਨਾਂ ਵੱਲੋਂ ਦਿੱਤੀ ਗਈ। ਲਿਖਤੀ ਦਰਖਾਸਤ ਦੇਣ ਦੇ ਬਾਵਜੂਦ ਜਿਹੜਾ ਉਹਦੇ ਉੱਤੇ ਨਾ ਤਾਂ ਕੋਈ DDR, ਨਾ ਕੋਈ FIR, ਕੁਝ ਵੀ ਨਹੀਂ ਕੱਟਿਆ ਗਿਆ। ਔਰ ਸਰਪੰਚ ਸਾਹਿਬ ਜਿਹੜੇ ਘੱਟੋ ਘੱਟ 10 ਚੱਕਰ ਇਹ ਪੰਚਾਇਤ ਉੱਥੇ ਮਾਰ ਚੁੱਕੀ ਹੈ, ਪੰਚਾਇਤ ਮੈਂਬਰ ਮਾਰ ਚੁੱਕੇ ਹੈ ਪਿੰਡ ਦੇ, ਵੀ ਚੋਰੀ ਦੀ FIR ਤਾਂ ਲੌਜ ਕਰੋ। ਚੋਰੀ ਦੀ ਗੱਡੀ ਜਿਹੜੀ ਹੈ ਚੌਂਕੀ ਦੇ ਵਿੱਚ ਖੜੀ ਰਹੀ ਦਰਖਤਾਂ ਦੇ ਨਾਲ ਲੱਦੀ ਹੋਈ, ਔਰ ਕੋਈ FIR ਨਹੀਂ ਹੋਈ। ਇਹਦਾ ਮਤਲਬ, ਔਰ ਰਸਤਾ ਜਿਹੜਾ ਪੰਚਾਇਤ ਦਾ ਜਿੱਥੋਂ ਦਰਖਤ 15-16 ਵੱਢੇ ਗਏ, ਇਹਦਾ ਮਤਲਬ ਬੜਾ ਸਾਫ਼ ਤੇ ਸਪਸ਼ਟ ਹੈ ਕਿ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਔਰ ਸਰਕਾਰ ਦੀ ਸ਼ਹਿ ਤੇ ਇਹ ਕੰਮ ਜਿਹੜਾ ਕੀਤਾ ਜਾ ਰਿਹਾ ਹੈ। ਮੈਂ ਚੇਤਾਵਨੀ ਦੇਣਾ ਚਾਹੁੰਦੀ ਹਾਂ, ਜਿਹੜੇ ਸਾਡੇ ਇੱਥੇ ਰਿਟਰਨ ਇਸ ਵੇਲੇ ਲੱਗੇ ਹੋਏ, ਕਿਉਂਕਿ ਕੋਡ ਆਫ ਕੰਡਕਟ ਲੱਗਾ ਹੋਇਆ ਹੈ, ਇਹਨਾਂ ਆਫੀਸਰਸ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ ਔਰ ਜਿਹੜਾ FIR lodge ਕਰਕੇ ਚੋਰਾਂ ਮੈਂ ਸ਼ੁਰੂ ਕਰਾਂ, ਸਰਕਾਰ ਦੇ ਨੁਮਾਇੰਦੇ ਆਪ ਕਰਾ ਰਹੇ ਆ। ਔਰ ਵੱਡੀ ਗੱਲ ਇਹ ਹੈ ਕਿ ਪਰਲ ਦਾ ਜੰਗਲ ਵੀ ਤਾਂ ਸਾਫ਼ ਹੋਇਆ, ਪਰਲ ਵਾਲਿਆਂ ਦਾ ਜਿੰਨੀ ਜ਼ਮੀਨ ਸੀ ਉਹ ਤੋਂ ਬੂਟਾ ਸਾਫ਼ ਹੋ ਗਿਆ। ਜਵਾਬ ਦੇਵੇ ਸਰਕਾਰ।
ਮਜ਼ਦੂਰਾਂ ਦੀ ਫੋਟੋ ਆ ਤੇ ਗੱਡੀ ਦੀ ਫੋਟੋ ਹੈਗੀਆਂ ਜੀ। ਪੂਰੀ ਲੱਦੀ ਲਦਾਈ ਗੱਡੀ ਅਸੀਂ ਇਹ ਸੈਲਾ ਖੁਰਦ ਚੌਂਕੀ ਛੱਡ ਕੇ ਆਏ ਸੀਗੇ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ।
ਦੇਖੋ ਜੀ, ਇਹ ਮਾਮਲਾ ਕਲੀਅਰ ਕੱਟ ਚੋਰੀ ਦਾ ਹੈਗਾ ਔਰ ਸਰਕਾਰ ਦੀ ਸ਼ਹਿ ਤੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਚੋਰੀ ਕਰਾਈ ਜਾ ਰਹੀ ਹੈ। ਸਾਡੇ ਪਿੰਡ ਹਯਾਤਪੁਰ ਦੇ ਵਿੱਚ ਸਰਕਾਰੀ ਰਕਬੇ ਦੇ ਵਿੱਚੋਂ ਪੰਚਾਇਤੀ ਜ਼ਮੀਨ ਤੋਂ ਦਰਖਤ ਵੱਢੇ ਗਏ ਧੱਕੇਸ਼ਾਹੀ ਦੇ ਨਾਲ। ਸਰਪੰਚ ਸਾਹਿਬ ਔਰ ਪੰਚਾਇਤ ਨੇ ਜਾ ਕੇ ਚੌਂਕੀ ਜਿਹੜਾ ਦਰਖਾਸਤ ਵੀ ਦਿੱਤੀ, ਉੱਥੇ ਗੱਡੀ ਵੀ ਮੰਗਾਈ ਗਈ ਔਰ ਦਰਖਾਸਤ ਦੇ ਬਾਵਜੂਦ, ਸਬੂਤਾਂ ਦੇ ਬਾਵਜੂਦ ਕਿ ਸਰਕਾਰੀ ਰਕਬੇ ਦੇ ਵਿੱਚੋਂ ਦਰਖਤ ਵੱਢੇ ਗਏ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ FIR ਨਹੀਂ ਲੌਜ ਕੀਤੀ ਗਈ। ਸਿਰਫ ਡਰਾਮਾ ਕਰ ਦਿੱਤਾ ਗਿਆ ਕਿ ਦੋ ਚਾਰ ਬੱਲੀਆਂ ਲਹਾ ਲਈਆਂ ਗਈਆਂ। ਇਹ ਕਿੱਥੇ ਦਾ ਕਾਨੂੰਨ ਹੈ? ਜਦੋਂ ਚੋਰੀ ਵਾਲੀ ਗੱਡੀ ਫੜ ਹੋ ਗਈ ਆ, ਫੋਟੋਆਂ ਦੇਤੀਆਂ, ਵੀਡੀਓ ਦੇਤੀਆਂ, ਪੰਚਾਇਤ ਨੇ ਦਰਖਾਸਤ ਦੇ ਦਿੱਤੀ, ਫੇਰ ਵੀ ਚੋਰੀ ਦੀ FIR ਨਾ ਹੋਵੇ, ਇਹ ਤੋਂ ਤੁਹਾਨੂੰ ਕੀ ਪਤਾ ਲੱਗਦਾ ਕਿ ਔਰ ਅਫਸਰਾਂ ਦੀ ਸ਼ਹਿ ਦੇ ਉੱਤੇ ਚੋਰੀ ਹੋਈ ਹੈ। ਔਰ ਜਿਹੜੇ ਸਾਡੇ ਰਿਟਰਨਿੰਗ ਆਫੀਸਰ ਨੇ ਜ਼ਿਲ੍ਹੇ ਦੇ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਔਰ SSP ਸਾਹਿਬ, ਮੈਂ ਦੋਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਚੋਰੀ ਦੀ FIR ਦਰਜ ਹੋਣੀ ਚਾਹੀਦੀ ਹੈ। ਸਬੂਤ, ਗੱਡੀ ਦਾ ਨੰਬਰ ਪੰਚਾਇਤ ਵੱਲੋਂ ਪੇਸ਼ ਕੀਤਾ ਗਿਆ, ਇਹ ਚੋਰ ਫੜੇ ਜਾਣੇ ਚਾਹੀਦੇ ਹੈ ਔਰ ਜਿਨ੍ਹਾਂ ਨੇ ਚੋਰੀ ਕਰਾਈ ਹੈ ਉਹ ਵੀ ਨਾਲ ਬੰਦੇ ਜਿਹੜੇ ਫੜ ਕੇ ਇਹਨਾਂ ਨੂੰ ਅੰਦਰ ਦੇਣੇ ਚਾਹੀਦੇ ਹੈ। ਅਗਰ ਤੇ ਕਾਰਵਾਈ ਜਿਹੜੀ ਹੈ 3 ਦਿਨ ਦੇ ਅੰਦਰ ਹੋ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਫਿਰ ਸਬੂਤਾਂ ਸਮੇਤ ਜਿਹੜਾ ਦਰਖਾਸਤ ਦੇਵਾਂਗੇ ਔਰ ਜਿਹੜੇ ਅਫਸਰ ਥੱਲੇ ਚੋਰੀਆਂ ਕਰਾ ਰਹੇ ਆ ਉਹਨਾਂ ਨੂੰ ਪੂਰਨ ਤੌਰ ਤੇ ਜਿਹੜਾ ਸਬਕ ਪੜ੍ਹਾਵਾਂਗੇ।
ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਹਯਾਤਪੁਰ ਤੋਂ ਸਰਪੰਚ ਲਖਵੀਰ ਕੁਮਾਰ ਜੀ। ਮੇਰੇ ਪਿੰਡ ਰਸਤਾ ਸ਼ਮਸ਼ਾਨ ਘਾਟ ਵਿੱਚੋਂ ਕਰੀਬ 5 ਸਾਲ ਦੇ ਦਰਖਤ ਸੀਗੇ ਸਫੈਦੇ ਦੇ, 15 ਦਰਖਤ ਕਰੀਬ, ਜਿਹੜਾ ਕਿ ਪਿੰਡ ਦਾ ਨੰਬਰਦਾਰ ਆ, ਕਾਫੀ ਸੀਨਾ ਜ਼ੋਰ ਹੈਗਾ, ਮਤਲਬ ਕਿ ਬਦਮਾਸ਼ੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਉਹ ਵਢਾਏ ਗਏ ਆ। ਅਤੇ ਉਸ ਦੀ ਮੈਂ ਸੈਲਾ ਚੌਂਕੀ ਦਰਖਾਸਤ ਦਿੱਤੀ, SHO ਸਾਹਿਬ ਦੇ ਵੀ ਧਿਆਨ 'ਚ ਮਾਮਲਾ ਲਿਆਂਦਾ ਅਤੇ ਉਹਦੇ ਜੋ ਦਰਖਤ ਲੱਦੇ ਹੋਏ ਸੀਗੇ ਉਹਨਾਂ ਦੀ ਗੱਡੀ SHO ਸਾਹਿਬ ਨੂੰ ਕਹਿ ਕੇ ਉਹ ਚੌਂਕੀ ਵੀ ਮਤਲਬ ਕਿ ਪਜਾਈ ਹੈਗੀ ਅਸੀਂ, ਪਰ ਸੱਤਾਧਾਰੀ ਜਿਹੜੀ ਪਾਰਟੀ ਆ ਉਹਦੇ ਕੁਛ ਨੁਮਾਇੰਦਿਆਂ ਵੱਲੋਂ ਉਹਦੀ ਸਪੋਰਟ ਕੀਤੀ ਗਈ ਅਤੇ ਉਸ ਦੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ, ਨਾ ਹੀ ਕੋਈ ਉੱਤੇ ਪਰਚਾ ਹੋਇਆ। ਗੱਡੀ 'ਚੋਂ ਕੁਛ ਛੋਟੀਆਂ ਜਿਹੀਆਂ ਲੱਕੜਾਂ ਲਾਹਾ ਕੇ ਛੱਡ ਦਿੱਤੀ ਗਈ ਹੈ। ਬਸ ਸਾਡੀ ਇਹ ਮੰਗ ਹੈਗੀ ਆ ਕਿ ਇਹਨਾਂ ਚੋਰਾਂ 'ਤੇ ਮਤਲਬ ਕਾਰਵਾਈ ਕੀਤੀ ਜਾਵੇ।